ਸਤਿ ਸ੍ਰੀ ਅਕਾਲ ਪੰਜਾਬੀਓ, ਆ ਜਾਓ ਫਿਰ ਕੋਟ ਦੋਨੇ ਪਿੰਡ। ਕੱਲ੍ਹ ਨੂੰ bhana Sidhu ਦੇ ਹੱਕ ਦੇ ਵਿੱਚ ਤਿਆਰੀਆਂ ਨੇ ਕੋਟ ਦੋਨੇ ਪਿੰਡ ਦੀਆਂ। ਤੇ ਸਾਰੇ ਪੰਜਾਬ ਨੂੰ ਅਪੀਲ ਹੈ ਕਿ ਫਿਰ ਤੋਂ ਦੁਬਾਰਾ ਤੋਂ ਫਿਰ ਉਹੀ ਇਕੱਠ ਕਰਨਾ ਪਊਗਾ, ਕਿਉਂਕਿ ਪ੍ਰਸ਼ਾਸਨ ਵਾਰ-ਵਾਰ ਬਹੁਤ ਜ਼ਿਆਦਾ ਮਤਲਬ ਕਹਿੰਦੇ ਹੁੰਦੇ ਜਿਵੇਂ ਮੁੱਕਰ ਜਾਂਦਾ। ਕੋਈ ਵੀ 10 ਤਰੀਕ ਦੀ ਕੋਈ ਪ੍ਰਕਿਰਿਆ ਨਹੀਂ ਹੋਈ ਉਹਨਾਂ ਬੰਨਿਓ ਵੀ ਕੋਈ ਭਾਨੇ ਨੂੰ ਛੱਡਿਆ ਹੋਵੇ ਜਾਂ ਕੁਛ ਹੋਰ ਹੈ ਨਾ। ਅਤੇ ਤੁਹਾਨੂੰ ਸਾਰਿਆਂ ਨੂੰ ਬਾਈ ਯਾਰ ਅਪੀਲ ਹੈ, ਵੱਧ ਤੋਂ ਵੱਧ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ ਕਿ ਬਾਈ ਸਾਰੇ ਯਾਰ ਫਿਰ ਤੋਂ ਦੁਬਾਰਾ ਫਿਰ ਇਕੱਠੇ ਹੋਣਾ ਪਊ ਆਪਾਂ ਨੂੰ, ਕਿਉਂਕਿ ਇਹ ਜ਼ੁਲਮ ਤਾਂ ਵੱਧਦਾ ਹੀ ਜਾਂਦਾ ਭਰਾਵੋ, ਤੁਸੀਂ ਤੁਹਾਡੇ ਸਾਹਮਣੇ ਹੀ ਆ ਹੁਣ, ਇਹਦੇ ਵਿੱਚ ਕੋਈ ਸ਼ੱਕ ਹੀ ਨਹੀਂ ਵੀ ਜ਼ੁਲਮ ਬਹੁਤ ਜ਼ਿਆਦਾ ਅੱਗੇ ਨੂੰ ਟੱਪ ਗਿਆ, ਸੀਮਾ ਹੱਦਾਂ ਪਾਰ ਕਰ ਗਿਆ। ਅਤੇ ਬਸ ਐਂ ਲਾ ਲਓ ਵੀ ਪੰਜਾਬ ਇੱਕ ਜੂਝ ਰਿਹਾ ਹੈਗਾ, ਨਸ਼ਿਆਂ ਨਾਲ ਲਾ ਲਓ, ਬੇਰੁਜ਼ਗਾਰੀਆਂ ਨਾਲ ਲਾ ਲਓ, ਅਤੇ ਇੱਕ ਆਪਣੇ ਹੁਣ ਤੁਸੀਂ ਲਾ ਲਓ ਆ ਜਿਹੜਾ ਹੁਣ bhana Sidhu ਨੂੰ ਲੈ ਕੇ ਇੰਨੀ ਵੱਡੀ ਪੱਧਰ 'ਤੇ ਮੰਨ ਕੇ ਚੱਲੋ ਉਹਨਾਂ ਨੇ ਸ਼ਿਕੰਜਾ ਕੱਸ ਦਿੱਤਾ ਹੈ, ਪਰਚੇ 'ਤੇ ਪਰਚੇ ਪਾਈ ਜਾਂਦੇ ਆ ਪਰਿਵਾਰਾਂ 'ਤੇ ਵੀ, ਹੋਰਾਂ 'ਤੇ ਵੀ, ਲੱਖੇ 'ਤੇ ਵੀ, ਬਾਕੀ ਬਹੁਤ ਬੰਦਿਆਂ 'ਤੇ ਜਿਹੜੇ ਅਣਪਛਾਤੇ ਬੰਦਿਆਂ 'ਤੇ ਕੇਸ ਦਰਜ ਹੋਇਆ। ਤੁਹਾਨੂੰ ਸਾਰਿਆਂ ਨੂੰ ਅਪੀਲ ਆ ਪੰਜਾਬੀਓ ਕਿ ਬਸ ਹੁਣ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਕੋਟ ਦੋਨਾ ਪਿੰਡ ਸਵੇਰੇ, ਅੱਜ ਤਰੀਕ ਹੈਗੀ 11, 12 ਤਰੀਕ ਨੂੰ 11 ਵਜੇ ਬਹੁਤ ਵੱਡਾ ਇਕੱਠ ਰੱਖਿਆ ਗਿਆ। ਅਤੇ ਭਰਾ ਬਣ ਕੇ ਦੱਬ ਕੇ ਆਪਣੀ ਵੀਡੀਓ ਨੂੰ ਨਾਲੇ ਤਾਂ ਕਰ ਦਿਓ ਸ਼ੇਅਰ, ਨਾਲੇ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ, ਆਪਣੀ ਆਵਾਜ਼ ਤੁਹਾਡੇ ਤੱਕ ਪਹੁੰਚੇ ਬਈ। ਦੂਜਾ ਨੰਬਰ ਯਾਰਾਂ ਮਿੱਤਰਾਂ 'ਚ ਤਾਂ ਸ਼ੇਅਰ ਜ਼ਰੂਰ ਕਰੋ, ਕਿਉਂਕਿ ਫਿਰ ਅੱਗੇ ਵੀਡੀਓ ਜਾਊਗੀ ਤਾਂ ਬੰਦਾ ਨੂੰ ਸੁਨੇਹਾ ਹੋਰ ਲੱਗ ਜਾਂਦਾ, ਕਿਉਂਕਿ ਆਪਣੀ ਵੀਡੀਓ ਦਾ ਮਤਲਬ ਇਹ ਹੈ ਵੀ ਲੋਕਾਂ ਨੂੰ ਵੀ ਪਤਾ ਲੱਗੇ ਵੀ ਆਪਣੇ ਵਰਗੇ ਮੁੰਡੇ ਯਾਰ ਬੋਲਦੇ ਨੇ ਅਤੇ ਆਪਣੀ ਨੌਜਵਾਨੀ ਪਿੱਛੇ ਨਹੀਂ ਹੈਗੀ, ਕਿਉਂਕਿ ਇੱਕ ਦੂਜੇ ਨੂੰ ਦੇਖ ਕੇ ਹੀ ਬੰਦੇ ਨੂੰ ਜਜ਼ਬਾ ਪੈਦਾ ਹੋ ਜਾਂਦਾ ਬੰਦੇ ਦੇ ਵਿੱਚ। ਸੋ ਸਾਰਿਆਂ ਨੂੰ ਅਪੀਲ ਆ ਪੰਜਾਬੀਓ, ਦੱਬ ਕੇ ਮੇਰਾ ਵੀਰ ਸ਼ੇਅਰ ਕਰ ਦਿਓ ਅਤੇ ਨਾਲੇ ਮੇਰਾ ਭਰਾ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਤਾਂ ਕਿ ਮੇਰਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਉਂਦਾ ਰਹੇ। ਲਗਾਤਾਰ ਹੀ ਆਪਾਂ ਹੁਣ ਵੀਡੀਓ ਅਪਲੋਡ ਕਰਦੇ ਹੀ ਰਹਿੰਦੇ ਹੈਗੇ ਚੈਨਲ 'ਤੇ ਆਪਣੇ ਵਾਲੇ 'ਤੇ, ਦੇਵਾ ਸਿੱਧੂ ਦੇ ਨਾਂ 'ਤੇ ਆਪਣਾ ਚੈਨਲ ਆ ਬਾਈ। ਅਤੇ ਮੇਰਾ ਭਰਾ ਯਾਰ ਦੱਬ ਕੇ ਸਪੋਰਟ ਕਰਿਆ ਕਰੋ ਯਾਰ, ਹੌਸਲਾ ਬੰਦੇ ਦਾ ਬਣਿਆ ਰਹਿੰਦਾ ਬਾਈ, ਨਹੀਂ ਤਾਂ ਬੰਦੇ ਦਾ ਭਰਾਵਾ ਹੌਸਲਾ ਟੁੱਟ ਜਾਂਦਾ, ਮੁੜ ਕੇ ਬੰਦਾ ਕੀ ਕਰੂਗਾ ਯਾਰ। ਇੱਕ ਦੂਜੇ ਦਾ ਜੇ ਸਪੋਰਟ ਹੋਊਗੀ ਪੰਜਾਬੀਓ ਫੇਰ ਹੀ ਮੇਰਾ ਵੀਰ ਯਾਰ ਉਹ ਹੁੰਦਾ ਗਾ। ਉਹ ਇੱਕ ਅਮਰੀਕਾ 'ਚ ਹੈਗਾ ਮੁੰਡਾ ਆਪਣਾ, ਉਹ ਵਿਚਾਰਾ ਦੇਖ ਲਓ ਪੈਸੇ ਤੱਕ ਦੀ ਵੀ ਉਹਨੇ ਕਹਿ ਤਾ ਸੀ, ਕਹਿੰਦਾ ਯਾਰ ਮੈਂ ਪੈਸੇ ਦੇਊਂਗਾ, ਬੱਸਾਂ ਕਰਾ ਲਓ ਬੇਸ਼ੱਕ ਦੀ, ਤੁਸੀਂ ਕੋਟ ਦੋਨੇ ਪਹੁੰਚੋ ਬਾਈ, ਪੈਸੇ ਮੈਥੋਂ ਲਓ। ਨੰਬਰ ਵੀ ਦੇ ਤਾ ਸੀ ਉਹਨੇ ਆਪਣਾ, ਜਿਹੜਾ ਟੈਲੀਫੋਨ ਨੰਬਰ ਉਹਦਾ, ਮੋਬਾਇਲ ਨੰਬਰ ਅਮਰੀਕਾ ਵਾਲਾ। ਅਤੇ ਭਰਾਵਾ ਇਹਦੇ 'ਚ ਕੋਈ ਸ਼ੱਕ ਨਹੀਂ, ਤੁਸੀਂ ਵੀ ਦੇਖਿਆ ਹੋਣਾ ਗਾ। ਅਤੇ ਵੱਡੀ ਗਿਣਤੀ 'ਚ ਫਿਰ ਚਲੋ ਬਾਈ ਤੜਕੇ 12 ਤਰੀਕ ਨੂੰ ਕੋਟ ਦੋਨਾ ਪਿੰਡ। ਸੋ ਸਾਰੇ ਪੰਜਾਬੀਆਂ ਨੂੰ ਅਪੀਲ ਆ ਬਾਈ, ਅਤੇ ਆਪਣੇ ਚੈਨਲ ਨੂੰ ਦੱਬ ਕੇ ਕਰਿਓ ਸਪੋਰਟ ਭਰਾ ਬਣ ਕੇ ਯਾਰ। ਇੰਨੇ ਹੀ ਕਹਿੰਦੇ ਹੋਏ ਬਾਈ ਧੰਨਵਾਦ, ਸਤਿ ਸ੍ਰੀ ਅਕਾਲ ਬਾਈ।